ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਆਪਣੇ ਘਰ ਦੇ ਬਗੀਚੇ ਵਿੱਚ ਲਗਾਈਆਂ ਹੋਈਆਂ ਸਬਜ਼ੀਆਂ ਨੂੰ ਪਾਣੀ ਲਗਾ ਰਹੇ ਹਾਂਗੇ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਲੀਅਰ, ਜੋ ਕਿ ਆਪਾਂ ਜੋ ਇਹ ਪਾਣੀ ਹੈਗਾ ਹੈਗਾ ਇਹ ਆਪਾਂ ਟੂਟੀ ਦਾ ਪਾਣੀ ਲਗਾਉਂਦੇ ਆਂਗੇ, ਕਿਉਂਕਿ ਜਿਹੜਾ ਆਪਣੇ ਘਰ ਦੇ ਵਿੱਚ ਮੋਟਰਾਂ ਲੱਗੀਆਂ ਹੋਈਆਂ ਹੁੰਦੀਆਂ ਨੇਗੀਆਂ, ਉਹਨਾਂ ਦਾ ਪਾਣੀ ਇੰਨਾ ਵਧੀਆ ਨਹੀਂ ਹੁੰਦਾ ਹੈਗਾ। ਇਹ ਪਾਣੀ ਨਹਿਰ ਦਾ ਹੁੰਦਾ ਹੈਗਾ। ਨਹਿਰ ਦਾ ਪਾਣੀ ਬਹੁਤ ਵਧੀਆ ਹੁੰਦਾ ਹੈਗਾ ਘਰ ਦੀ ਸਬਜ਼ੀ ਲਈ। ਅਤੇ ਤੁਸੀਂ ਦੇਖ ਸਕਦੇ ਹੋਗੇ ਕਲੀਅਰ ਵੀਡੀਓ ਦੇ ਵਿੱਚ, ਆਪਾਂ ਚੌਲਿਆਂ ਨੂੰ ਪਾਣੀ ਲਗਾ ਰਹੇ ਹਾਂਗੇ ਅਤੇ ਮਿਰਚਾਂ ਨੂੰ ਪਾਣੀ ਲਗਾ ਰਹੇ ਹਾਂਗੇ। ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈਗਾ। ਅਤੇ ਇਸ ਦੇ ਨਾਲ ਗਰੋਥ ਵੀ ਬਹੁਤ ਵਧੀਆ ਹੁੰਦੀ ਹੈਗੀ ਸਬਜ਼ੀ ਦੀ। ਅਤੇ ਬਾਕੀ ਹੁਣ ਆਪਾਂ ਨੇ ਪਾਣੀ ਬਹੁਤ ਟਾਈਮ ਦਾ ਸਬਜ਼ੀ ਨੂੰ ਲਗਾਇਆ ਨਹੀਂ ਸੀਗਾ, ਸਬਜ਼ੀ ਬਿਲਕੁਲ ਪਾਣੀ ਕੰਨੀਓਂ ਸੁੱਕੀ ਹੋਈ ਸੀਗੀ। ਇਸ ਕਰਕੇ ਹੁਣ ਆਪਾਂ ਸਾਰੀ ਸਬਜ਼ੀ ਨੂੰ ਫੁੱਲ ਪਾਣੀ ਲਗਾ ਰਹੇ ਹਾਂਗੇ। ਤੁਸੀਂ ਦੇਖ ਸਕਦੇ ਹੋਗੇ ਵੀਡੀਓ ਦੇ ਵਿੱਚ, ਇਹ ਆਪਣਾ ਅਮਰੂਦ ਦਾ ਪੌਦਾ ਆ ਗਿਆ, ਇਹ ਆਪਣੀਆਂ ਮਿਰਚਾਂ ਆ ਗਈਆਂ। ਜੋ ਕਿ ਇਹ ਨਹਿਰ ਦਾ ਪਾਣੀ ਹੈਗਾ, ਇਸ ਦਾ ਬਹੁਤ ਫਾਇਦਾ ਹੈਗਾ। ਇਸ ਦੇ ਨਾਲ ਫਸਲ ਦੀ ਗਰੋਥ ਬਹੁਤ ਵਧੀਆ ਹੁੰਦੀ ਹੈਗੀ ਅਤੇ ਸਬਜ਼ੀ ਹੁੰਦੀ ਵੀ ਬਹੁਤ ਵਧੀਆ ਹੈਗੀ ਇਹਦੇ ਨਾਲ। ਤੁਸੀਂ ਦੇਖ ਸਕਦੇ ਹੋਗੇ ਵੀਡੀਓ ਦੇ ਵਿੱਚ, ਜਿਹੜਾ ਇਹ ਨਹਿਰ ਦਾ ਪਾਣੀ ਹੁੰਦਾ ਹੈਗਾ ਹੈਗਾ ਇਹ ਇੱਕ ਨੰਬਰ ਪਾਣੀ ਹੁੰਦਾ ਹੈਗਾ। ਇਹ ਆਪਣੀ ਕੋਈ ਵੀ ਫਸਲ ਹੋਵੇ, ਸਾਰੀ ਫਸਲ ਲਈ ਬਹੁਤ ਵਧੀਆ ਹੁੰਦਾ ਹੈਗਾ। ਆਪਾਂ ਜ਼ਿਆਦਾਤਰ ਆਪਣੇ ਖੇਤ ਦੀ ਫਸਲ ਨੂੰ ਵੀ ਜ਼ਿਆਦਾਤਰ ਪ੍ਰੈਫਰ ਨਹਿਰ ਦਾ ਪਾਣੀ ਹੀ ਕਰਦੇ ਆਂਗੇ। ਆਪਾਂ ਮੋਟਰ ਦਾ ਵੀ ਵੈਸੇ ਲਗਾਉਂਦੇ ਹੈਗੇ ਪਾਣੀ, ਪਰ ਜ਼ਿਆਦਾਤਰ ਆਪਾਂ ਨਹਿਰ ਦਾ ਹੀ ਪਾਣੀ ਲਗਾਉਂਦੇ ਹੈਗੇ। ਉਸ ਦੇ ਨਾਲ ਫਸਲ ਦੀ ਬਹੁਤ ਵਧੀਆ ਗਰੋਥ ਹੁੰਦੀ ਹੈਗੀ ਅਤੇ ਫਸਲ ਵੀ ਬਹੁਤ ਵਧੀਆ ਹੁੰਦੀ ਹੈਗੀ ਇਸ ਪਾਣੀ ਨਾਲ। ਅਤੇ ਆਪਾਂ ਹੁਣ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਰਹੇ ਹਾਂਗੇ ਕਿ ਆਪਾਂ ਨੇ ਕਿਹੜੀ ਸਬਜ਼ੀ ਨੂੰ ਕਿੰਨਾ ਕਿੰਨਾ ਪਾਣੀ ਲਗਾਉਣਾ ਹੈਗਾ। ਜਿਵੇਂ ਕਿ ਇਹ ਚੌਲੇ ਆ ਗਏ, ਹੁਣ ਇਹਨਾਂ ਨੂੰ ਆਪਾਂ ਪਾਣੀ ਕੰਨੀਓਂ ਬਿਲਕੁਲ ਸੁਕਾ ਦਿੱਤਾ ਸੀਗਾ, ਇਸ ਕਰਕੇ ਆਪਾਂ ਨੇ ਹੁਣ ਇਹ ਫੁੱਲ ਭਰ ਦਿੱਤੇ ਨੇਗੇ। ਹਾਲਾਂਕਿ ਜਦੋਂ ਕਿ ਇਹਨਾਂ ਦੇ ਵਿੱਚ ਜ਼ਿਆਦਾਤਰ ਗਿੱਲ ਹੁੰਦੀ ਹੈਗੀ, ਫਿਰ ਆਪਾਂ ਥੋੜ੍ਹੇ ਟਾਈਮ ਰੁਕ ਕੇ ਪਾਣੀ ਲਗਾ ਸਕਦੇ ਹਾਂਗੇ। ਇਹ ਦੇਖੋ ਤੁਸੀਂ, ਆਪਾਂ ਭਿੰਡੀਆਂ ਲਗਾਈਆਂ ਹੋਈਆਂ ਨੇਗੀਆਂ, ਇਹਨਾਂ ਨੂੰ ਵੀ ਆਪਾਂ ਇੱਕ ਵਾਰ ਫੁੱਲ ਭਰ ਦਿੱਤਾ ਹੈਗਾ। ਹਾਲਾਂਕਿ ਇਹ ਇਹਨਾਂ ਨੂੰ ਪਾਣੀ ਬਹੁਤ ਘੱਟ ਚਾਹੀਦਾ ਹੁੰਦਾ ਹੈਗਾ, ਪਰ ਇਹ ਇਸ ਕਰਕੇ ਆਪਾਂ ਇਹਨਾਂ ਨੂੰ ਹੁਣ ਫੁੱਲ ਕਰ ਰਹੇ ਹਾਂਗੇ, ਕਿਉਂਕਿ ਇਹਨਾਂ ਵਿੱਚੋਂ ਆਪਾਂ ਨੇ ਬਿਲਕੁਲ ਪਾਣੀ ਸੁਕਾ ਦਿੱਤਾ ਸੀਗਾ। ਜਿਵੇਂ ਕਿ ਦੇਖ ਸਕਦੇ ਹੋਗੇ, ਇਹ ਆਪਣਾ ਗਵਾਰਾ ਆ ਗਿਆ। ਇਸ ਦੀਆਂ ਵੱਟਾਂ ਉੱਪਰ ਆਪਾਂ ਨੇ ਗੁੱਡ ਕੇ ਦੋ ਵਾਰੀ ਮਿੱਟੀ ਲਗਾ ਦਿੱਤੀ ਹੈਗੀ ਅਤੇ ਦੋ ਵਾਰੀ ਇਸ 'ਤੇ ਸਪਰੇਅ ਕਰ ਦਿੱਤੀ ਹੈਗੀ। ਹੁਣ ਇਸ ਦੀ ਗਰੋਥ ਵੀ ਬਹੁਤ ਵਧੀਆ ਹੋ ਰਹੀ ਹੈਗੀ। ਹੁਣ ਇੱਕ ਆਪਾਂ ਨੇ ਇਹਨੂੰ ਪਾਣੀ ਵੀ ਬਿਲਕੁਲ ਸੁਕਾ ਕੇ ਫੇਰ ਲਗਾਇਆ ਹੈਗਾ। ਹੁਣ ਆਪਾਂ ਇਹਨਾਂ ਨੂੰ ਇੱਕ ਵਾਰ ਫੁੱਲ ਭਰ ਦੇਣਾ ਹੈਗਾ ਅਤੇ ਇਸ ਤੋਂ ਬਾਅਦ ਹੁਣ ਇਹਨਾਂ ਦੀ ਗਰੋਥ ਵੀ ਬਹੁਤ ਵਧੀਆ ਹੋਏਗੀ। ਇਹ ਆ ਗਏ ਆਪਣੇ ਬਤਾਊਂ, ਇਹਨਾਂ ਨੂੰ ਵੀ ਆਪਾਂ ਨੇ ਬਿਲਕੁਲ ਇੱਕ ਵਾਰੀ ਸੁਕਾ ਦਿੱਤਾ ਸੀ, ਗੁੱਡ ਕੇ ਇਹਨਾਂ 'ਤੇ ਵੀ ਦੋ ਵਾਰੀ ਮਿੱਟੀ ਲਗਾ ਦਿੱਤੀ ਹੈ। ਦੋ ਸਪਰੇਆਂ ਇਸ 'ਤੇ ਹੋ ਚੁੱਕੀਆਂ ਨੇਗੀਆਂ ਅਤੇ ਹੁਣ ਇਹਨਾਂ ਦੀ ਗਰੋਥ ਵੀ ਬਹੁਤ ਵਧੀਆ ਹੋ ਰਹੀ ਹੈਗੀ ਅਤੇ ਫਲ ਵੀ ਇਹਨਾਂ 'ਤੇ ਲੱਗਿਆ ਹੋਇਆ ਹੈਗਾ। ਗਮਾਰਾ ਵੀ ਬਹੁਤ ਵਧੀਆ ਹੋਇਆ ਹੋਇਆ ਹੈਗਾ ਅਤੇ ਬਤਾਊਂ ਵੀ ਬਹੁਤ ਵਧੀਆ ਹੋਏ ਹੋਏ ਨੇਗੇ। ਇੱਕ ਵਾਰ ਹੁਣ ਆਪਾਂ ਇਹਨਾਂ ਨੂੰ ਫੁੱਲ ਭਰ ਦੇਣਾ ਹੈਗਾ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।